ਪੂਰੀ ਜ਼ਿੰਦਗੀ ਬੰਦੇ ਦੇ ਮੁੱਕਦੇ ਕੰਮ ਧੰਦੇ ਨਹੀਂ ਹੁੰਦੇ। ਪੂਰੀ ਜ਼ਿੰਦਗੀ ਬੰਦੇ ਦੇ ਮੁੱਕਦੇ ਕੰਮ ਧੰਦੇ ਨਹੀਂ ਹੁੰਦੇ। ਸਿਆਣੇ ਬੰਦਿਆਂ ਦੀ ਭੀੜ ਨਹੀਂ ਹੁੰਦੀ ਤੇ ਭੀੜ 'ਚ ਸਿਆਣੇ ਬੰਦੇ ਨਹੀਂ ਹੁੰਦੇ, ਭੀੜ 'ਚ ਸਿਆਣੇ ਬੰਦੇ ਨਹੀਂ ਹੁੰਦੇ। ਇਹ ਕਿਹੋ ਜਿਹੀ ਦੌੜ 'ਚ ਅਸੀਂ ਭੱਜਦੇ ਫਿਰਦੇ ਆਂ, ਇਹ ਕਿਹੋ ਜਿਹੀ ਦੌੜ 'ਚ ਅਸੀਂ ਭੱਜਦੇ ਫਿਰਦੇ ਆਂ। ਜੀਵਨ 'ਚ ਮੰਗਲ ਹੈ ਨਹੀਂ, ਪਰ ਮੰਗਲ ਤੇ ਜੀਵਨ ਲੱਭਦੇ ਫਿਰਦੇ ਆਂ। ਜੀਵਨ 'ਚ ਮੰਗਲ ਹੈ ਨਹੀਂ, ਪਰ ਮੰਗਲ ਤੇ ਜੀਵਨ ਲੱਭਦੇ ਫਿਰਦੇ ਆਂ। ਨੈਣ ਜਦੋਂ ਵੀ ਕਿਸੇ ਦੇ ਖਾਰੇ ਪਾਣੀ ਨਾਲ ਭਰਦੇ ਨੇ, ਨੈਣ ਜਦੋਂ ਵੀ ਕਿਸੇ ਦੇ ਖਾਰੇ ਪਾਣੀ ਨਾਲ ਭਰਦੇ ਨੇ, ਹੰਝੂਆਂ ਦਾ ਆਪਣਾ ਬੋਝ ਨਹੀਂ ਹੁੰਦਾ, ਪਰ ਬੋਝ ਹੌਲਾ ਕਰਦੇ ਨੇ। ਹੰਝੂਆਂ ਦਾ ਆਪਣਾ ਬੋਝ ਨਹੀਂ ਹੁੰਦਾ, ਪਰ ਬੋਝ ਹੌਲਾ ਕਰਦੇ ਨੇ। ਰਿਸ਼ਤਾ ਕਦੇ ਨਾ ਤੋੜੋ, ਕਿਸੇ ਵੇਲੇ ਕੰਮ ਆ ਜਾਂਦਾ। ਰਿਸ਼ਤਾ ਕਦੇ ਨਾ ਤੋੜੋ, ਕਿਸੇ ਵੇਲੇ ਕੰਮ ਆ ਜਾਂਦਾ। ਗੰਦਾ ਪਾਣੀ ਜੇ ਪਿਆਸ ਨਹੀਂ ਤਾਂ ਅੱਗ ਬੁਝਾ ਜਾਂਦਾ ਹੈ। ਗੰਦਾ ਪਾਣੀ ਜੇ ਪਿਆਸ ਨਹੀਂ ਤਾਂ ਅੱਗ ਬੁਝਾ ਜਾਂਦਾ ਹੈ। ਅਸੀਂ ਵਪਾਰ ਤਾਂ ਬਹੁਤ ਸੋਹਣਾ ਕਰਦੇ ਆਂ, ਅਸੀਂ ਵਪਾਰ ਤਾਂ ਬਹੁਤ ਸੋਹਣਾ ਕਰਦੇ ਆਂ, ਡੇਅਰੀ ਤੇ ਦੁੱਧ ਪਾ ਕੇ ਬੋਤਲ ਠੇਕੇ ਤੋਂ ਫੜਦੇ ਆਂ। ਡੇਅਰੀ ਤੇ ਦੁੱਧ ਪਾ ਕੇ ਬੋਤਲ ਠੇਕੇ ਤੋਂ ਫੜਦੇ ਆਂ। ਕਰੋ ਕਬੂਲ ਜੀ ਇਹ ਤਾਂ ਆਖਰ ਭਾਂਬੜ ਸੱਚ ਦਾ ਏ। ਕਰੋ ਕਬੂਲ ਜੀ ਇਹ ਤਾਂ ਆਖਰ ਭਾਂਬੜ ਸੱਚ ਦਾ ਏ। ਤੀਲੀ ਦੀ ਕੀ ਲੋੜ, ਇੱਥੇ ਬੰਦਾ ਬੰਦੇ ਤੋਂ ਮੱਚਦਾ ਏ। ਤੀਲੀ ਦੀ ਕੀ ਲੋੜ, ਇੱਥੇ ਤਾਂ ਬੰਦਾ ਬੰਦੇ ਤੋਂ ਮੱਚਦਾ ਏ। ਜਿਹੜੇ ਨਾ ਆਪ ਵਿਕਦੇ ਨੇ, ਨਾ ਜ਼ਮੀਰਾਂ ਵਿਕਦੀਆਂ ਨੇ। ਜਿਹੜੇ ਨਾ ਆਪ ਵਿਕਦੇ ਨੇ, ਨਾ ਜ਼ਮੀਰਾਂ ਵਿਕਦੀਆਂ ਨੇ, ਐਸੇ ਇਨਸਾਨਾਂ ਦੀਆਂ ਫਿਰ ਤਸਵੀਰਾਂ ਵਿਕਦੀਆਂ ਨੇ। ਐਸੇ ਇਨਸਾਨਾਂ ਦੀਆਂ ਫਿਰ ਤਸਵੀਰਾਂ ਵਿਕਦੀਆਂ ਨੇ। ਛੱਡ ਖਹਿੜਾ ਹੁਮੇ ਹੰਕਾਰ ਤੇ ਗੁੱਸਾ, ਛੱਡ ਹੁਮੇ ਹੰਕਾਰ ਤੇ ਗੁੱਸਾ, ਜਿਹੜੇ ਰੋਗ ਪਾਲੇ ਓਏ। ਛੱਡ ਹੁਮੇ ਹੰਕਾਰ ਤੇ ਗੁੱਸਾ, ਜਿਹੜੇ ਰੋਗ ਪਾਲੇ ਓਏ। ਚਹਿਲ ਆਪਣੀ ਨਜ਼ਰ ਨਾ ਦੇਖ, ਚਸ਼ਮੇ ਲਾਹ ਦੇ ਕਾਲੇ ਓਏ। ਚਹਿਲ ਆਪਣੀ ਨਜ਼ਰ ਨਾ ਦੇਖ, ਚਸ਼ਮੇ ਲਾਹ ਦੇ ਕਾਲੇ ਓਏ, ਚਸ਼ਮੇ ਲਾਹ ਦੇ ਕਾਲੇ ਓਏ। ਪੂਰੀ ਜ਼ਿੰਦਗੀ ਬੰਦੇ ਦੇ ਮੁੱਕਦੇ ਕੰਮ ਧੰਦੇ ਨਹੀਂ ਹੁੰਦੇ। ਪੂਰੀ ਜ਼ਿੰਦਗੀ ਬੰਦੇ ਦੇ ਮੁੱਕਦੇ ਕੰਮ ਧੰਦੇ ਨਹੀਂ ਹੁੰਦੇ। ਸਿਆਣੇ ਬੰਦਿਆਂ ਦੀ ਭੀੜ ਨਹੀਂ ਹੁੰਦੀ ਤੇ ਭੀੜ 'ਚ ਸਿਆਣੇ ਬੰਦੇ ਨਹੀਂ ਹੁੰਦੇ, ਭੀੜ 'ਚ ਸਿਆਣੇ ਬੰਦੇ ਨਹੀਂ ਹੁੰਦੇ। ਇਹ ਕਿਹੋ ਜਿਹੀ ਦੌੜ 'ਚ ਅਸੀਂ ਭੱਜਦੇ ਫਿਰਦੇ ਆਂ, ਇਹ ਕਿਹੋ ਜਿਹੀ ਦੌੜ 'ਚ ਅਸੀਂ ਭੱਜਦੇ ਫਿਰਦੇ ਆਂ। ਜੀਵਨ 'ਚ ਮੰਗਲ ਹੈ ਨਹੀਂ, ਪਰ ਮੰਗਲ ਤੇ ਜੀਵਨ ਲੱਭਦੇ ਫਿਰਦੇ ਆਂ। ਜੀਵਨ 'ਚ ਮੰਗਲ ਹੈ ਨਹੀਂ, ਪਰ ਮੰਗਲ ਤੇ ਜੀਵਨ ਲੱਭਦੇ ਫਿਰਦੇ ਆਂ। ਨੈਣ ਜਦੋਂ ਵੀ ਕਿਸੇ ਦੇ ਖਾਰੇ ਪਾਣੀ ਨਾਲ ਭਰਦੇ ਨੇ, ਨੈਣ ਜਦੋਂ ਵੀ ਕਿਸੇ ਦੇ ਖਾਰੇ ਪਾਣੀ ਨਾਲ ਭਰਦੇ ਨੇ। ਹੰਝੂਆਂ ਦਾ ਆਪਣਾ ਬੋਝ ਨਹੀਂ ਹੁੰਦਾ, ਪਰ ਬੋਝ ਹੌਲਾ ਕਰਦੇ ਨੇ। ਹੰਝੂਆਂ ਦਾ ਆਪਣਾ ਬੋਝ ਨਹੀਂ ਹੁੰਦਾ, ਪਰ ਬੋਝ ਹੌਲਾ ਕਰਦੇ ਨੇ। ਰਿਸ਼ਤਾ ਕਦੇ ਨਾ ਤੋੜੋ, ਕਿਸੇ ਵੇਲੇ ਕੰਮ ਆ ਜਾਂਦਾ ਹੈ। ਰਿਸ਼ਤਾ ਕਦੇ ਨਾ ਤੋੜੋ, ਕਿਸੇ ਵੇਲੇ ਕੰਮ ਆ ਜਾਂਦਾ ਹੈ। ਗੰਦਾ ਪਾਣੀ ਜੇ ਪਿਆਸ ਨਹੀਂ ਤਾਂ ਅੱਗ ਬੁਝਾ ਜਾਂਦਾ ਹੈ। ਗੰਦਾ ਪਾਣੀ ਜੇ ਪਿਆਸ ਨਹੀਂ ਤਾਂ ਅੱਗ ਬੁਝਾ ਜਾਂਦਾ ਹੈ। ਅਸੀਂ ਵਪਾਰ ਤਾਂ ਬਹੁਤ ਸੋਹਣਾ ਕਰਦੇ ਆਂ, ਅਸੀਂ ਵਪਾਰ ਤਾਂ ਬਹੁਤ ਸੋਹਣਾ ਕਰਦੇ ਆਂ, ਡੇਅਰੀ ਤੇ ਦੁੱਧ ਪਾ ਕੇ ਬੋਤਲ ਠੇਕੇ ਤੋਂ ਫੜਦੇ ਆਂ। ਡੇਅਰੀ ਤੇ ਦੁੱਧ ਪਾ ਕੇ ਬੋਤਲ ਠੇਕੇ ਤੋਂ ਫੜਦੇ ਆਂ। ਕਰੋ ਕਬੂਲ ਜੀ, ਇਹ ਤਾਂ ਆਖਰ ਭਾਂਬੜ ਸੱਚ ਦਾ ਏ। ਕਰੋ ਕਬੂਲ ਜੀ, ਇਹ ਤਾਂ ਆਖਰ ਭਾਂਬੜ ਸੱਚ ਦਾ ਏ। ਤੀਲੀ ਦੀ ਕੀ ਲੋੜ, ਇੱਥੇ ਬੰਦਾ ਬੰਦੇ ਤੋਂ ਮੱਚਦਾ ਏ। ਤੀਲੀ ਦੀ ਕੀ ਲੋੜ, ਇੱਥੇ ਤਾਂ ਬੰਦਾ ਬੰਦੇ ਤੋਂ ਮੱਚਦਾ ਏ। ਜਿਹੜੇ ਨਾ ਆਪ ਵਿਕਦੇ ਨੇ, ਨਾ ਜ਼ਮੀਰਾਂ ਵਿਕਦੀਆਂ ਨੇ। ਜਿਹੜੇ ਨਾ ਆਪ ਵਿਕਦੇ ਨੇ, ਨਾ ਜ਼ਮੀਰਾਂ ਵਿਕਦੀਆਂ ਨੇ, ਐਸੇ ਇਨਸਾਨਾਂ ਦੀਆਂ ਫਿਰ ਤਸਵੀਰਾਂ ਵਿਕਦੀਆਂ ਨੇ। ਐਸੇ ਇਨਸਾਨਾਂ ਦੀਆਂ ਫਿਰ ਤਸਵੀਰਾਂ ਵਿਕਦੀਆਂ ਨੇ। ਛੱਡ ਖਹਿੜਾ ਹੁਮੇ ਹੰਕਾਰ ਤੇ ਗੁੱਸਾ, ਛੱਡ ਹੁਮੇ ਹੰਕਾਰ ਤੇ ਗੁੱਸਾ, ਜਿਹੜੇ ਰੋਗ ਪਾਲੇ ਓਏ। ਛੱਡ ਹੁਮੇ ਹੰਕਾਰ ਤੇ ਗੁੱਸਾ, ਜਿਹੜੇ ਰੋਗ ਪਾਲੇ ਓਏ। ਚਹਿਲ ਆਪਣੀ ਨਜ਼ਰ ਨਾਲ ਦੇਖ, ਚਸ਼ਮੇ ਲਾਹ ਦੇ ਕਾਲੇ ਓਏ। ਚਹਿਲ ਆਪਣੀ ਨਜ਼ਰ ਨਾਲ ਦੇਖ, ਚਸ਼ਮੇ ਲਾਹ ਦੇ ਕਾਲੇ ਓਏ, ਚਸ਼ਮੇ ਲਾਹ ਦੇ ਕਾਲੇ ਓਏ।